ਸਤਿ ਸ਼੍ਰੀ ਅਕਾਲ ਜੀ ਡੀਪੀਜੀ ਪੰਜਾਬੀ ਦੇ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਦੇ ਦੇ ਪਿਓ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਤੁਹਾਨੂੰ ਦੱਦਈਏ ਕਿ ਇਹ ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇ ਦੇ ਪਿਓ ਇਹ ਇੱਕ ਪੰਜਾਬੀਆਂ ਦਾ ਜਿਗਾੜ ਆ ਜਿਵੇਂ ਕਿ ਤੁਹਾਨੂੰ ਦੱਦਈਏ ਕਿ ਪੰਜਾਬ ਸਭ ਤੋਂ ਅੱਗੇ ਆ ਜਿਗਾੜ ਲਾਉਣ ਦੇ ਵਿੱਚ ਤੇ ਇਹ ਇੱਕ ਬਹੁਤ ਵਧੀਆ ਜਿਗਾੜ ਜਿਹੜਾ ਆ ਨੌਜਵਾਨ ਨੇ ਲਾ ਦਿੱਤਾ ਜਿਹਦੇ ਚ ਤੁਹਾਨੂੰ ਦੱਦਈਏ ਕਿ ਇੱਕ ਜੋ ਛੋਟੇ ਸਰਯੇ ਦੇ ਮਦਦ ਦੇ ਨਾਲ ਇੱਕ ਐਂਗਲ ਬਣਾ ਦਿੱਤਾ ਗਿਆ ਜੋ ਕਿ ਟੂ wheeler ਵਾਹਨ ਦੇ ਅੱਗੇ ਲਗਾ ਦਿੱਤਾ ਗਿਆ ਜਿਸ ਦੇ ਨਾਲ ਚਾਈਨਾ ਡੋਰ ਤੋਂ ਸੇਫਟੀ ਹੋ ਸਕਦੀ ਹੈ ਕਲਪਤ ਕਰਦੇ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਜਿਹੜੇ ਆ ਚੈਨਲ ਡੋਰ ਦਾ ਸ਼ਿਕਾਰ ਹੋ ਰਿਹਾ ਤੇ ਉਸ ਡਰ ਨੂੰ ਖਤਮ ਕਰਨ ਦੇ ਲਈ ਇਸ ਤਰ੍ਹਾਂ ਦਾ ਇੱਕ ਜੁਗਾੜ ਜਿਹੜਾ ਆ ਉਹ ਤਿਆਰ ਕੀਤਾ ਗਿਆ ਤਾਂ ਕਿ ਜਦੋਂ ਵੀ ਕੋਈ ਡੋਰ ਇਹਦੇ ਨਾਲ ਟਕਰਾਵੇ ਲੱਗੇ ਤਾਂ ਉਹ ਡੋਰ ਜਿਹੜੀ ਹੈ ਉੱਪਰ ਦੀ ਉੱਪਰ ਦੀ ਲੰਘ ਜਾਵੇ ਸਿੱਧੀ ਗਲੇ ਦੇ ਵਿੱਚ ਨਾ ਆ ਕੇ ਲੱਗੇ ਤੇ ਇਹ ਜੁਗਾੜ ਜਿਹੜਾ ਆ ਬਟਾਲਾ ਦੇ ਵਿੱਚ ਨੌਜਵਾਨਾਂ ਨੇ ਜਿਹੜਾ ਦਿਖਾਇਆ ਬਹੁਤ ਵਧੀਆ ਜੁਗਾੜ ਜਿਹੜਾ ਆ ਉਹ ਨਜ਼ਰ ਆ ਰਿਹਾ ਟੂ ਵੀਲਰ ਵਾਨਾਂ ਦੇ ਉੱਤੇ ਡੋਰ ਤੋਂ ਬਚਨ ਦੇ ਲਈ ਬਹੁਤ ਹੀ ਵਧੀਆ ਜਗਾੜ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇ ਦੇ ਪਿਓ ਬਾਕੀ ਜਿਹੜੀ ਗੱਲਬਾਤ ਆ ਉਹ ਨੌਜਵਾਨਾਂ ਦੇ ਨਾਲ ਕਰ ਲਏ ਨੇ ਆ ਉੱਥੇ ਹੀ ਟ੍ਰੈਫਿਕ ਇੰਚਾਰਜ ਵੀ ਮਿਲੇ ਉਹਨਾਂ ਨਾਲ ਵੀ ਗੱਲਬਾਤ ਸਾਡੇ ਪੱਤਰਕਾਰ ਨੇ ਕੀਤੀ ਜੀ ਜਿੰਦਾ ਸਿੰਘ ਜੀ ਮਿਲ ਤੁਲਾਈ ਅਸੀਂ ਕਿੱਥੋਂ ਆਏ ਦਿੱਤੀ ਵੀ ਆਇਆ ਅਸੀਂ ਡੇਰਾ ਬਣਾਣੇ ਕਿਥੋਂ ਆਏ ਜੀ ਸਾਡੀ ਗੁੱਡੀਆਂ ਲੈਣ ਆ ਬੱਚੇ ਵੰਦੇ ਆ ਹਾਂ ਬੱਚੇ ਆਇਆ ਸੀ ਇਹੋ ਮਾਈਫੋਨੋਜੀ ਆ ਅੱਜ ਚైనా ਡੋਰ ਦੇ ਫੋਦੀ ਯੋਜਾਦਾਂ ਕਰਤੀ ਗਈ ਹੈ ਜਿਹੜਾ ਜਿੰਨਾ ਨੁਕਸਾਨ ਹੋ ਰਿਹਾ ਹੈ ਕਿ ਜੇ ਡੋਰ ਆੜਦੇ ਨੇ ਡੋਰ ਦੇ ਜਾਂਦੇ ਵੇਲੇ ਡੋਰ ਕੱਟੀ ਜਾਂਦੀ ਹੈ ਉਸ ਤੋਂ ਰਾਹ ਇਹ ਸੇਫਟੀ ਆਪੀਆ ਕਰਕੇ ਅੱਜ ਲਾਇਆ ਗਿਆ ਬਹੁਤ ਵਧੀਆ ਜੀ ਬਚਾਈ ਆ ਕਿੰਨੀ ਕਿਲੋਵਟ ਹੋ ਗਿਆ ਸਰ ਇਹ ਬਹੁਤ ਚੰਗੀ ਬਹੁਤ ਜਲਾ ਦੱਸ ਸਕੀ ਹਾਲ ਬਹੁਤ ਸੇਫਟੀ ਅਸੀਂ ਹੋਇਆ ਤੇ ਨੇ ਕੱਲ ਤੋਂ ਫੇਰ ਕੀ ਸੁਰਾ ਨਾ ਕੇ ਲੱਗੇ ਹਾਂ ਇਹ ਬਹੁਤ ਜ਼ਰੂਰੀ ਹੈ ਜੀ ਸਾਡੇ ਕਿ ਦੇ ਇਹ ਆਪੇ ਸਰਵੇਸਿੰਗ ਚ ਚਾਈਨਾ ਡਰਨ ਕਦੀ ਨਹੀਂ ਯੂਜ਼ ਕਰਨਾ ਚਾਹੀਦਾ ਉਹ ਤੇ ਵੀ ਜਾ ਵੀ ਹੋਇਆ ਨਾੜ ਫਲਾਈ ਕਰਦਾ ਆਈ ਡੋਟ ਨਾ ਮਤਲਬ ਇਹ ਮੰਨਦੇ ਨਹੀਂ ਐ ਮੇਰੇ ਲੋਕ ਸਰ ਪੰਚਿਆਂ ਦੇ ਕਹਿੰਦੇ ਜੀ ਅਸੀਂ ਲੈਣੀ ਲੈਣੀ ਜਿਹੜੀ ਆਪੇ ਡੋਰ ਲਾਈ ਜਾਂਦੀ ਆ ਉਹ ਨਹੀਂ ਲੈਦੇ ਨੂੰ ਲੈਣ ਦੇ ਕਈ ਗੁੱਡੀਆਂ ਲੈ ਕੇ ਆਏ ਉਹ ਤੁਸੀਂ ਤੇ ਆਪ ਚੰਗਣ ਲੈ ਗਏ ਕਿੱਦਾਂ ਹੁਣ ਕਿਹੜੀ ਡੋਰ ਲਾ ਸਰ ਮੈਂ ਅਮਿਸਰੋਂ ਲੈ ਗਏ ਤੁਹਾਨੂੰ ਆਗਰ ਲੜਿਆਂ ਵਾਲੀ ਨੂੰ ਕਿੰਨੇ ਚੱਲਦਾ ਆ ਸਟੇਟ ਨੂੰ ਮੈਂ ਲਾਈਕ ਵੈਰੀਫਾਈ ਕੀਤਾ। ਕਿਤਾ ਕਿ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਚਾਰਨ ਵੀ ਅਵੇਰ ਕਰ ਰਿਹਾ ਲੋਕਾਂ ਨੂੰ ਤੇ ਕਿਤੇ ਨਾ ਕਿਤੇ ਆਪਣਾ ਤੁਸੀਂ ਵੀ ਸਮਾਜ ਦੇ ਵਿੱਚ ਆਏਗਾ ਕਿ ਰਾਹ ਗਿਰਾਂ ਨੂੰ ਆਉਂਦੇ ਜਾਂਦੇ ਕਿਤੇ ਡੋਰ ਦੇ ਨਾਲ ਮੱਖੀਆਂ ਨੂੰ ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਵੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਗਲਾ ਕੱਟਿਆ ਜਾਂਦੇ ਆ ਕੋਈ ਵੀ ਨੁਕਸਾਨ ਜਿਹੜਾ ਵਾ ਇਦਾਂ ਸਮਾਜ ਦੇ ਵਿੱਚ ਹੁੰਦਾ ਪਿਆ ਹੈ। ਉਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕਰ ਲਉ ਅਸੀਂ ਵੀ ਹੋ ਜਾਂਦੇ ਹਾਂ ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾ ਪਰਿਵਾਰ ਹੈ ਕਿਤੇ ਨੇ ਸਾਰੇ ਆਪਾ ਭੈਣ ਭਰਾਵਾ ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾਕੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਇਹ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾ ਕਿ ਮੋਟਰਸਾਈਕਲਾਂ ਦੇ ਉੱਪਰ ਇੱਕ 56 ਟਾਈਪੋਂ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਦਾ ਕੋਈ ਵੀ ਡੋਰ ਜਿਹੜੀ ਆ ਉਹ ਆਪਣਾ ਵਾ ਕੇ ਆਏ ਬੱਝੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ ਜਿਹਨੇ ਬਾਈਕ ਨੂੰ ਕਵਰ ਕਰਨ ਦਾ ਕੀਤਾ ਹਜੇ ਫਿਲਹਾਲ ਜਿਹੜਾ ਵਾ ਅਸੀਂ ਸੋਕ ਜਿਹੜਾ ਵਾ ਉਹ ਹਜੇ ਬਣਾਇਆ ਹੈ ਟ੍ਰਾਇਲ ਦੇ ਤੌਰ ਤੇ ਆ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰ ਦਨੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਲਬਲ ਵੀ ਕਰਦੇ ਆ ਕਿ ਕੁਝ ਲੋਕਾਂ ਨੇ ਗੱਗਨਾ ਵੀ ਬੰਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਹੈ ਬਾਕੀ ਜੂ ਜੂ ਆਪਾਂ ਸ਼ਾਇਦ ਰਿਸਪੌਂਸ ਮਿਲੇਗਾ ਉਦੋਂ ਤਾਂ ਹੀ ਆਪਾਂ ਜਿਹੜਾ ਵਾ ਕੇ ਟੀਚਰ ਨੂੰ ਵਧਾਈ ਦੇਵਾਂਗੇ ਹੁਣ ਤੱਕ ਤੇ ਸ਼ਹਿਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ ਕਿਸੇ ਨੂੰ ਸਾਨੂੰ ਫੋਰਸਫੁਲੀ ਨਹੀਂ ਕਰਨਾ ਪਿਆ ਬਸ ਰਿਕੁਐਸਟ ਕਰੀ ਦੀ ਜੇ ਕਿ ਇਹਨੂੰ ਪਤਾ ਵੀ ਲੱਗਣ ਡਿਆ ਦੇਖਦੇ ਹੋਏ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਆ ਵਾਲਾ ਜਿਹੜਾ ਵਾ ਅਵੇਅਰ ਵੀ ਕਰਦੇ ਪਏ ਹਾਂ ਹਾਂਜੀ ਸਰ ਅਵੇਅਰ ਵੀ ਕਰਦੇ ਪਏ ਆ ਕਿ ਚਾਈਨਾ ਦੀ ਡੋਰ ਦਾ ਜਿਹੜਾ ਵਾ ਯੂਜ਼ ਕਰਕੇ ਕੀਤਾ ਜਾਏ ਬਿਲਕੁਲ ਨਾ ਹੀ ਕੀਤਾ ਜਾਏ ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਾ ਦੀ ਯੂ ਡੋਰ ਜਿਹੜੀ ਕਿ ਗੀਜਲ ਦਿੱਤੀ ਆ ਪ੍ਰਸ਼ਾਸਨ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਵਾ ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਹ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਇਹ ਚਾਈਨਾ ਤੋਂ ਖਤਮ ਕਰ ਸਕਦੇ ਆ ਉਦਾਂ ਹੀ ਜਿਹੜਾ ਵਾ ਕਿ ਚਾਈਨਾ ਡੋਰ ਨੂੰ ਕਦੀ ਆਪਣੇ ਸਮਾਜ ਤੋਂ ਖਤਮ ਨਹੀਂ ਕਰ ਸਕਤਾ ਕਿੰਨਾ ਕਿੰਨਾ ਰਹੇ 45 ਸ਼ਹਿਰ ਦੇ ਮੇਰੇ ਹੋਰ ਨੌਜਵਾਨ ਨੇ ਇਹਨਾਂ ਨੇ ਇੱਕ ਦੂਸਰੀ ਬਣਾਈ ਹੈ ਜੀ ਉਹਦੇ ਤਹਿਤ ਇਹ ਚਾਈਨਾ ਡੋਰ ਕੋਈ ਪਹਿਲਾਂ ਵਿਕ ਚੁੱਕੀ ਹੈ ਜਿੱਤੇ ਜਦਾ ਪਤਾ ਨਹੀਂ ਲੱਗਾ ਪਹਿਲੇ ਸਮੇਂ ਤੇ ਵੇਚੀ ਇਹ ਉਹ ਬਾਹਰ ਜਨਤਾ ਕੋਲ ਚਲੇ ਗਈ ਹੈ ਉਹ ਤੋਂ ਕੇ ਪ੍ਰਣ ਲਈ ਹੁਣ ਤੱਕ ਨੂੰ 55 ਘੱਟੇ ਕੋਈ ਅਸੀ ਗੱਲ ਨਹੀਂ ਵੀ ਹੁਣ ਦੋ ਰੇਸਣ ਵਾਲੀ ਕੋ ਗੱਲ ਨਹੀਂ ਸਾਹਮਣੇ ਆਈ ਤੇ ਇਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਵੀ ਆਪਣੇ ਬਣਾ ਕੇ ਪਾਰ ਦਾ ਵਧੀਆ ਵਾ ਰਿਗਾਰਡ ਮੋਟੇ ਕਨਨ ਦੇ ਉੱਤੇ ਪੱਤੀਆਂ ਦੇ ਲਾਉਂਦੇ ਨੇ ਕਿ ਜੇ ਕਿਸੇ ਦੇ ਅੱਗੇ ਆ ਵੀ ਜਾਏ ਤੇ ਉਹ ਸਿਆਣਾ ਦੋਸਤ ਬਚਿਆ ਜਾਏ ਨਾ ਨੌਜਵਾਨਾਂ ਦਾ ਬਹੁਤ ਵਧੀਆ ਪ੍ਰੋਗਰਾਮ ਹੈ ਜੀ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਧੰਨਵਾਦ